ਇਹ ਜਿਹੜਾ ਵੈਕਸ਼ਨ ਨੋਟਿਸ ਹੈ ਜਿਹੜੇ ਐਮ.ਐਲ.ਏ. ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਹ ਸਬੰਚ ਸਰਕਾਰ ਨੇ ਵੈਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਵਿੱਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਘੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਸੀ ਇਸ ਆਲਰੇਡੀ ਪੈਂਡਿੰਗ ਹੈ ਸਵੇਰ ਵਾਸਤੇ ਲੱਗੇ ਹੋਏ ਸਰ ਕੋਣ ਕੋਣ ਕਮਿਸ਼ਨ ਮੈਂਬਰ ਦੇ ਵੀ ਆ ਮੈਂਬਰ ਕਿਹੜਾ ਹੈ ਜੀ ਇਕ ਤਾਂ ਮਹਾ ਮੈਡਮ ਪੂੜਾ ਨੇ ਏਸੀਏ ਪੂੜਾ ਇੱਕ ਨਾਲੇ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਸੀਹਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਯਾਦ ਕਿ ਆਰਡਰ ਤੋਂ ਬਾਅਦ ਹੋਣ ਲੱਗੇ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਹ ਹਾਲੇ ਪਈ ਨਹੀਂ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਨਸਲ ਕਰ ਦਿੱਤੀ ਗਈ ਹੈ ਲੋਟ ਆਟੋਮੈਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ। ਕਿੰਨੇ ਦਿਨ ਦਾ ਨੋਟਿਸ ਹੈ ਜੀ ਕਿੰਨੇ ਦਿਨ ਦਾ ਨੋਟਿਸ ਹੈ 3 ਮਹੀਨੇ ਦਾ ਵੈਸੇ ਟਾਈਮ ਹੁੰਦਾ। ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ। ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ ਕੋਰਟ ਵਿੱਚ ਗਏ। ਖਾਲੀ ਨੋਟਿਸ ਦਾ ਕੋਈ ਟਾਈਮ ਨਹੀਂ ਹੈ। ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ। ਸਰ ਵੀਕਰ ਵਕੀਲ ਸਾਹਿਬ ਕਿਉਂਕਿ ਧਰਮਪਤਨੀ ਨੂੰ ਨજરਬੰਦ ਕਰਨਾ ਕਿਉਂ? ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ? ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫਆ ਤੇ ਨજરਬੰਦੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਪਏ ਸਾਬ ਸਾਬ ਉਹਨਾਂ ਨੇ ਕਿਹਾ ਸੀ ਕਿ ਉਹ ਕਿੰਨੇ ਵੇਟ ਆ ਵੇਟੇ ਨੂੰ ਇਹਨਾਂ ਨੇ ਅਕਿਊਜ਼ ਆਲੇ 174 ਨੰਬਰ ਐਫ ਆਰ ਦੇ ਪਰ ਉਹ ਜੀ ਨਹੀਂ ਅਰੈਸਟਡ ਨਹੀਂ ਉਹ ਵੀ ਸਾਡੇ ਮਤਲਬ ਗ੍ਰਿਫਟ ਤੋਂ ਬਾਅਦ ਉਹ ਵੀ ਗ੍ਰਿਫਟ ਤੋਂ ਬਾਅਦ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਕਮਿਸ਼ਨਰ ਵਾਲੇ ਜੋ ਜਿੱਥੇ ਗੱਲ ਆ ਰਹੀ ਹੈ ਇਹ ਕੋਰਟ ਨੇ ਕੀਤੇ ਗਏ ਸਾਡੇ ਕੋ ਜਿਹੜੇ ਸਦਾ ਹਰਜੋਤ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤੇ ਲੇਕਿਨ ਜ਼ਮਾਨਤ ਸਰ ਹਾਈ ਕੋਰਟ ਜਾ ਰਹੇ ਹਾਂ ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ ਸਰਬੀਰ ਸਿੰਘ ਪਠਾਨ ਮਾਜਰ ਨੂੰ ਕੋਈ ਸੰਪਰਕ ਹੋ ਸਕੇ ਨਹੀਂ ਕਰ ਰਹੇ ਕੋਈ ਸੰਪਰਕ ਨਹੀਂ ਹੋ ਸਕਦਾ ਕਿਸੇ ਦਾ ਸਾਡਾ ਤਾਂ ਹੈ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਦੇਖੋ ਨੋਟਸ ਕੱਢ ਰਹੇ ਆ ਜੀ ਕੋਠੀ ਦੀ ਜਿਹੜੀ ਹੈਗੀ ਆ ਕੈਨਸਲ ਕਰ ਦਿੱਤੀ ਗਈ ਆ ਅਲੋਟਮੈਂਟ ਕੈਨਸਲ ਹੋ ਚੁੱਕੀ ਆ ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀ ਹੈ ਠੀਕ ਥੈਂਕ ਯੂ